ਇਹ ਜੋ ਹਾਲਾਤ ਆਪਾਂ ਦੇਖ ਰਹੇ ਹਾਂ, ਇਹ ਕਿਸੇ ਗਊਸ਼ਾਲਾ ਦੇ ਨਹੀਂ ਹੈਗੇ। ਪਟਿਆਲੇ ਸ਼ਹਿਰ ਤੇ ਜੋ ਪੁਰਾਣਾ ਬੱਸ ਸਟੈਂਡ ਤੇ ਪੁਲ ਬਣਿਆ ਪਿਆ, ਉੱਥੇ ਹਾਲਾਤ ਹੈ। ਦੇਖੋ ਜੋ ਅਵਾਰਾ ਪਸ਼ੂ ਨੇ, ਭਰਮਾਰ ਕਿਵੇਂ ਖੜੀ ਹੈ। ਕਿਸੇ ਟਾਈਮ ਵੀ ਵਾਪਰ ਸਕਦਾ ਹੈ ਕੋਈ ਵੱਡਾ ਹਾਦਸਾ, ਜਦ ਕਿ ਪਟਿਆਲਾ ਸ਼ਹਿਰ 'ਚ ਇੰਨੀਆਂ ਗਊਸ਼ਾਲਾ ਬਣੀਆਂ ਪਈਆਂ ਨੇ, ਗਊ ਦਾਨ ਦਿੱਤਾ ਜਾਂਦਾ ਹੈਗਾ, ਪਰ ਉਸ ਦੇ ਬਾਵਜੂਦ ਵੀ ਆਪਾਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਜੋ ਅਵਾਰਾ ਪਸ਼ੂਆਂ ਦੀ ਭਰਮਾਰ ਆਪਾਂ ਨੂੰ ਪਟਿਆਲਾ ਸ਼ਹਿਰ 'ਚ ਦੇਖਣ ਨੂੰ ਮਿਲ ਰਹੀ ਹੈ। ਉਹ ਵੀ ਇੱਕ ਕੋਈ ਛੋਟੀ ਸੜਕ ਨਹੀਂ, ਹਾਈਵੇ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਨਜ਼ਾਰਾ। ਦੇਖੋ ਕਿਸ ਤਰ੍ਹਾਂ ਰਾਹਗੀਰਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਜਿਵੇਂ ਰਾਤ ਪੈ ਰਹੀ ਹੈ, ਲਾਈਟਾਂ ਮੱਚ ਰਹੀਆਂ, ਜੋ ਇੱਕ ਮਾਹੌਲ ਹੈ ਤੁਹਾਨੂੰ ਦਿਖਾਇਆ ਜਾ ਰਿਹਾ ਹੈਗਾ। ਗਊਸ਼ਾਲਾ ਪਟਿਆਲਾ ਸ਼ਹਿਰ 'ਚ ਹੋਣ ਦੇ ਬਾਵਜੂਦ ਵੀ ਜੋ ਹਾਲਾਤ ਪੈਦਾ ਹੋਏ ਨੇ ਪਟਿਆਲਾ ਸ਼ਹਿਰ ਦੇ, ਇਹਨਾਂ ਬੇਸਹਾਰਾ ਦੀ ਕੋਈ ਸਾਰ ਨਹੀਂ ਲੈਂਦਾ। ਆਹ ਦੇਖੋ ਜੋ ਰਾਹਗੀਰ ਨੇ। ਕੀ ਭਾਈ ਸਾਹਿਬ, ਕਿਵੇਂ ਲੱਗਦਾ ਵੀ ਜਿਵੇਂ ਇੰਨੀਆਂ ਗਊਸ਼ਾਲਾ ਨੇ ਖੁੱਲੀਆਂ ਨੇ, ਦੇਖ ਲਓ ਕੀ ਹਾਲਾਤ ਕੀ ਨੇ, ਵੀ ਇਹ ਠੀਕ ਹੈਗੀ? ਹਾਂਜੀ,
ਬਹੁਤ ਮਾੜਾ ਹਾਲ ਹੈ ਜੀ।
ਦੇਖੋ, ਇੱਕ ਰਾਹਗੀਰ ਵੀ ਕਹਿੰਦੇ ਜੀ ਬਹੁਤ ਮਾੜਾ ਹਾਲ ਹੈ। ਇੰਨੀਆਂ ਗਊਸ਼ਾਲਾ ਖੁੱਲਣ ਦੇ ਬਾਵਜੂਦ ਵੀ ਪਟਿਆਲੇ ਸ਼ਹਿਰ 'ਚ ਦਾਨ ਵੀ ਦਿੱਤਾ ਜਾਂਦਾ ਹੈ, ਗਊਚਾਰਾ ਸਭ ਕੁਝ ਦਿੱਤਾ ਜਾਂਦਾ ਹੈ, ਪਰ ਨਹੀਂ ਹੁੰਦੀ ਇਹਨਾਂ ਬੇਸਹਾਰਾ ਦੀ ਕੋਈ ਵੀ ਪਰਵਾਹ ਕਰਦਾ। ਇੱਕ ਪਾਸੇ ਗਊ ਮਾਤਾ ਨੂੰ ਲੈ ਕੇ ਇਹਨਾਂ ਨੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਵੱਡੀਆਂ ਚਰਚਾਵਾਂ ਹੁੰਦੀਆਂ ਹਨ, ਤਾਂ ਦੂਜੇ ਪਾਸੇ ਇਹਨਾਂ ਦੀ ਕੋਈ ਸਾਰ ਨਹੀਂ ਲੈਂਦਾ। ਇਸ ਟਾਈਮ ਲਾਈਵ ਤਸਵੀਰਾਂ ਜੋ ਪਟਿਆਲਾ ਬੱਸ ਸਟੈਂਡ ਤੋਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਦੇਖ ਸਕਦੇ ਹੋ ਕਿਸ ਤਰ੍ਹਾਂ ਸੜਕ ਕ੍ਰੋਸ ਕੀਤੀ ਜਾ ਰਹੀ ਹੈ। ਕਿਸੇ ਸਮੇਂ ਵੀ ਵਾਪਰ ਸਕਦਾ ਕੋਈ ਵੱਡਾ ਹਾਦਸਾ। ਰਾਹਗੀਰਾਂ ਨੂੰ ਕਰਨਾ ਪੈ ਰਿਹਾ ਬਹੁਤ ਹੀ ਮੁਸ਼ਕਲ ਦਾ ਸਾਹਮਣਾ। ਵੀ ਇੰਨੇ ਅਵਾਰਾ ਪਸ਼ੂ ਜੋ ਪਟਿਆਲੇ 'ਚ ਨੇ, ਕਿੱਥੋਂ ਆਉਂਦੇ ਨੇ, ਇਹ ਗੱਲ ਇੱਕ ਸੋਚਣ ਵਾਲੀ ਹੈ। ਆ ਦੇਖੋ, ਜਿਵੇਂ ਜਿਵੇਂ ਲਾਈਟਾਂ ਮੱਚ ਰਹੀਆਂ, ਪਟਿਆਲੇ ਸ਼ਹਿਰ ਦੇ ਹਾਲਾਤ ਜੋ ਕਿ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਪਟਿਆਲਾ ਸ਼ਹਿਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਨੇ ਜੋ ਕਿ ਤੁਹਾਡੇ ਨਾਲ ਲਾਈਵ ਦਿਖਾਈਆਂ ਜਾ ਰਹੀਆਂ ਨੇ। ਉਹ ਪਟਿਆਲੇ ਸ਼ਹਿਰ ਦਾ ਮੇਨ ਚੌਂਕ, ਜਿੱਥੇ ਕਈ ਵਾਰ ਵੱਡੇ ਵੱਡੇ ਹਾਦਸੇ ਵਾਪਰਦੇ ਨੇ, ਪੁਲ ਤੋਂ ਥੱਲੇ ਆਉਂਦੇ ਹੋਏ ਲੋਕਾਂ ਨਾਲ ਥ- ਥੱਲੇ ਆ ਜਾਂਦੇ, ਕਈ ਵਾਰ ਬ੍ਰੇਕਾਂ ਨਹੀਂ ਲੱਗਦੀਆਂ, ਉਸ ਜਗ੍ਹਾ ਤੇ ਖੜੇ ਨੇ ਇੱਕ ਅਵਾਰਾ ਪਸ਼ੂ ਜੋ ਕਿ ਤੁਹਾਨੂੰ ਦਿਖਾਈ ਦਿੱਤੇ ਜਾ ਰਹੇ ਨੇ।
ਦੇਖੋ ਰਾਹਗੀਰਾਂ ਨੂੰ ਕਿਸ ਤਰ੍ਹਾਂ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਤਾਂ ਵਿਚਾਰੇ ਬੇਜ਼ੁਬਾਨ ਹਨ, ਇਹਨਾਂ ਨੂੰ ਕੋਈ ਸਮਝ ਨਹੀਂ ਹੈ।
ਬੁਰਾ ਹਾਲ ਹੈ ਭਾਜੀ, ਬੁਰਾ ਹਾਲ ਹੈ।
ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ ਬੁਰਾ ਹਾਲ ਹੈ। ਦੇਖੋ ਜੀ, ਮੈਂ ਆਪਣਾ ਸ਼ਹਿਰ ਦੇ ਵਿੱਚੋਂ ਵਿੱਚ ਬੱਸ ਸਟੈਂਡ ਆਪਾਂ ਦੇਖੋ, ਅਮ, ਬੱਸ ਸਟੈਂਡ ਆਪਾਂ ਕਹਿੰਦੇ ਆ, ਬੱਸ ਸਟੈਂਡ ਦੇ ਵਿੱਚ ਦੇਖੋ ਕਿਵੇਂ ਹਾਲਾਤ ਹੋ ਰਹੇ ਹੈ। ਅ, ਇੱਕ ਪਾਸੇ ਕਾਰਪੋਰੇਸ਼ਨ ਵੱਡੇ ਵੱਡੇ ਦਾਅਵੇ ਕਰਦੀ ਹੈ, ਦੂਜੇ ਪਾਸੇ ਸ਼ਹਿਰ ਦੇ ਅ, ਵਿੱਚੋਂ ਵਿੱਚ ਬੱਤੀਆਂ ਹੋ ਰਹੀਆਂ, ਵਿੱਚੋਂ ਗੱਡੀਆਂ ਆ ਰਹੀਆਂ, ਵੱਡੇ ਹਾਦਸੇ ਦਾ ਕਾਰਨ ਬਣਨਗੀਆਂ। ਦੂਜੀ ਗੱਲ ਹੈ, ਗੰਦਗੀ ਦੇ ਢੇਰ ਦੇਖ ਲਓ ਸ਼ਹਿਰ ਦੇ ਵਿੱਚ।
ਭਾਜੀ, ਜਿਵੇਂ ਆਪਾਂ ਗੱਲ ਕਰਦੇ ਵੀ ਬੜੇ ਬੜੇ ਗਊਸ਼ਾਲਾ ਖੁੱਲੀਆਂ ਨੇ, ਗਊ ਦਾਨ ਦਿੱਤੇ ਜਾਂਦੇ ਨੇ, ਕੀ ਇਹਨਾਂ ਨਾਲ ਰਾਖਾ ਕੋਈ ਨਹੀਂ ਇਸ ਸਮੇਂ?
ਦੇਖੋ ਜੀ,
ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਗਊ ਮਾਤਾ ਹੈ, ਦੂਜੇ ਪਾਸੇ ਆਪਾਂ ਬੇਸਹਾਰਾ ਛੱਡ ਦਿੰਦੇ ਹਾਂ ਇਹਨਾਂ ਨੂੰ।
ਦੇਖੋ ਜੀ, ਗਊ ਨੂੰ ਆਪਾਂ ਮਾਤਾ ਦਾ ਰੂਪ ਦਿੰਦੇ ਆ, ਦਰਜਾ ਦਿੰਦੇ ਆ, ਪਰ ਜਿਹੜੀ ਇਹ ਸਰਕਾਰ ਹੈ ਨਿਕੰਮੀ ਆ ਚੁੱਕੀ ਹੈ। ਦੂਜੇ ਇੱਕ ਦੇਖੋ, ਗਊਆਂ ਸੜਕਾਂ 'ਤੇ ਫਿਰ ਰਹੀ ਹੈ, ਵੱਡੇ ਹਾਦਸੇ ਦਾ ਕਾਰਨ ਹੋ ਸਕਦਾ ਹੈ। ਦੂਜੀ ਗੱਲ ਹੈ, ਜਿਹੜੀ ਆਪਣਾ ਗਊਆਂ ਹੈ ਕੂੜਾ ਖਾ ਰਹੀਆਂ ਨੇ। ਜਿਹੜੀ ਗਊ ਆਪਣਾ ਦੁੱਧ ਦਿੰਦੀ ਹੈ, ਕਿਸੇ ਧਰਮ ਤੇ ਭੇਦ ਨਹੀਂ ਕਰਦੀ। ਉਹ ਉਹ ਆਪਣੇ ਮਾਂ ਬੱਚੇ ਦੀ ਤਰ੍ਹਾਂ, ਇੱਕ ਆਪਾਂ ਕਹਿੰਦੇ ਆ ਮਾਂ ਹੁੰਦੀ ਹੈ, ਜਿਵੇਂ ਦੁੱਧ ਦਿੰਦੀ ਹੈ, ਆਪਣਾ ਪਨੀਰ ਦਿੰਦੀ ਹੈ, ਆਪਾਂ ਨੂੰ ਖਾਣ ਨੂੰ ਅੰਨ ਦਿੰਦੀ ਹੈ ਨਾ। ਅੱਜ ਦੁਰਦਸ਼ਾ ਦੇਖੋ ਗੁ- ਕੀ ਹੋ ਰਹੀ ਹੈ ਪਸ਼ੂਆਂ ਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਹੈ ਤੁਹਾਡੀ ਗੱਲ।
ਪਸ਼ੂ ਆਪ ਵੀ ਦੇਖੋ, ਪਸ਼ੂ ਤਾਂ ਬੇਬਸ ਨੇ। ਜਿਹੜੇ ਲੋਕੀ ਸਕੂਟਰੀ ਮੋਟਰਸਾਈਕਲ ਵਾਲੇ ਨੇ, ਉਹ ਵੀ ਵੱਡੇ ਹਾਦਸੇ ਦਾ ਕਾਰਨ ਨੇ ਜੀ।
ਕਈ ਇਹ ਪੁਲ ਥੱਲੇ ਉਤਰਦਾ ਪਿਆ ਤੇ ਵੱਡੇ ਵੱਡੇ ਹਾਦਸੇ ਹੁੰਦੇ ਨੇ।
ਬਹੁਤ ਵੱ- ਬਹੁਤ ਵੱਡੇ ਹਾਦਸੇ ਆ। ਰਾਤ ਨੂੰ ਦੇਖੋ ਜੀ ਲਾਈਟਾਂ ਸ਼ਹਿਰ ਦੀ, ਤੁਸੀਂ ਦੇਖੋ ਲਾਈਟਾਂ ਕਿਵੇਂ ਹੈ ਨਾ ਬੰਦ ਪਈ ਹੈ। ਰਾਤ ਨੂੰ ਸੱਤ ਵਜੇ ਤੋਂ ਬਾਅਦ, ਅੰਧੇਰੇ ਤੋਂ ਬਾਅਦ ਬੰਦੇ ਨੂੰ ਵੀ ਮਾਰ ਦੇਣਾ ਜੀ। ਆਹ ਹਾਲਾਤ ਨੇ। ਨਗਰ ਨਿਗਮ ਸੁੱਤਾ ਪਿਆ, ਕੋਈ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਹੈਗੀ। ਮੈਂ ਵੀ ਹੁਣ ਜਾ ਆਇਆ ਸੀ, ਮੈਂ ਦੇਖਿਆ, ਮੈਂ ਕਿਹਾ ਕੀ ਦੁਰਦਸ਼ਾ ਹੋ ਰਹੀ ਹੈ ਸ਼ਹਿਰ ਦੇ ਲੋਕੀ ਹਨਾ ਕਿਵੇਂ ਜਾ ਰਹੇ ਨੇ, ਕਿੰਨੀ ਮੁਸ਼ਕਿਲ ਨਾਲ।
ਦੇਖੋ ਕਿ ਮੇਨ ਹਾਈਵੇ ਇਸ ਟਾਈਮ ਹੈ, ਕੋਈ ਲਿੰਕ ਰੋਡ ਨਹੀਂ ਹੈ।
ਮੇਨ ਹਾਈਵੇ ਹੈ, ਮੇਨ ਹਾਈਵੇ ਦੇਖੋ, ਮੌਤ ਦਾ ਕਾਰਨ ਹੈ ਜੀ ਇਹ। ਪਸ਼ੂ ਤਾਂ ਮਰੇਗਾ ਮਰੇਗਾ, ਨਾਲ ਬੰਦੇ ਮਰਨੇ।
ਕਿਸ ਤਰ੍ਹਾਂ ਦੀ ਤੁਸੀਂ ਮੰਗ ਕਰਦੇ ਹੋ?
ਮੰਗ ਕਰਦੇ ਆ ਜੀ, ਜਿਹੜੇ ਅਵਾਰਾ ਪਸ਼ੂ ਘੁੰਮ ਰਹੇ ਇਹਨਾਂ ਦੇ ਗਊਸ਼ਾਲਾ ਦੇ ਵਿੱਚ ਇਹਨਾਂ ਦੀ ਦੇਖ ਰੇਖ ਕਰੀ ਜਾਵੇ। ਦੂਜੀ ਗੱਲ ਹੈ, ਸਫਾਈ ਦਾ ਵੀ ਧਿਆਨ ਰੱਖਿਆ ਜਾਵੇ। ਬਾਰਿਸ਼ ਦਾ ਮੌਨਸੂਨ ਸੀਜ਼ਨ ਚੱਲ ਰਿਹਾ ਹੈ। ਸ਼ਹਿਰ ਦੇਖੋ, ਪੰਜ ਮਿੰਟ ਦੀ ਬਾਰਿਸ਼ ਦੇ ਬਾਅਦ ਹੀ ਕਿੰਨੇ ਭਰ ਗਿਆ। ਆਪਾਂ ਦੇਖੋ, ਹੁਣ ਮੈਂ ਆ ਰਿਹਾ ਸੀਗਾ ਉੱਧਰੋਂ ਬਡੂੰਗਰ ਤੋਂ, ਸਾਰਾ ਸ਼ਹਿਰ ਭਰਿਆ ਪਿਆ ਜੀ। ਬੱਸ ਸਟੈਂਡ ਦੇ ਪਿਛਲੇ ਪਾਸੇ ਆ ਨੀਚੇ ਪਾਣੀ ਪਾਣੀ ਹੋ ਰੱਖਿਆ। ਸੋ ਸਾਨੂੰ ਸਫਾਈ ਦਾ ਵੀ ਕੰਮ ਕਰਨਾ ਪੈਣਾ। ਸਾਡੇ ਗਟਰ ਸਾ- ਸਾਨੂੰ ਸਾਫ਼ ਕਰਨ ਦੀ ਲੋੜ ਹੈ।
ਆਪਾਂ ਦੇਖਦੇ ਹਾਂ ਹਾਲਾਤ, ਤੁਸੀਂ ਦੇਖ ਲਓ।
ਹਾਲਾਤ ਹਾਲਾਤ ਮਾੜੇ ਆ ਜੀ ਸ਼ਹਿਰ ਦੇ, ਕੋਈ ਹੈ ਨਹੀਂ, ਵਾਲੀ ਵਾਰਿਸ ਨਹੀਂ ਹੈਗਾ ਸ਼ਹਿਰ ਦਾ। ਪਬਲਿਕ ਪਰੇਸ਼ਾਨ ਹੋ ਰਹੀ ਹੈ। ਦੇਖੋ ਕਿਵੇਂ ਗੱਡੀਆਂ ਖੜੀਆਂ, ਤੁਸੀਂ ਆਪ ਦੇਖੋ ਨਾ, ਸਾਰੀ ਪਬਲਿਕ ਪਰੇਸ਼ਾਨ ਹੈ, ਲੋਕੀ ਖੜੇ ਪਏ ਆ।
ਦੇਖੋ, ਸਾਨੂੰ ਇੱਕ ਰਾਹਗੀਰ ਮਿਲੇ ਸੀਗੇ, ਉਹ ਵੀ ਕਹਿ ਰਹੇ ਨੇ ਵੀ ਬਹੁਤ ਮਾੜਾ ਹਾਲ ਹੈ ਇਸ ਸਮੇਂ, ਗਊਸ਼ਾਲਾ ਨੂੰ ਇਹਨਾਂ ਦੀ ਰਾਖੀ ਕਰਨੀ ਚਾਹੀਦੀ ਹੈ।
ਬਹੁਤ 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 ਬਹੁਤ। ਮੈਂ ਕਹਿ ਰਿਹਾ ਜੀ, ਤੁਸੀਂ ਨਾ ਕਿਸੇ ਏਰੀਏ 'ਚ ਚੱਲ ਜਾਓ, ਕੂੜਾ ਤੁਹਾਨੂੰ ਢੇਰ ਹੀ ਢੇਰ ਲਿਖ ਜਾਣਗੇ ਜੀ। ਦੇਖੋ, ਪਬਲਿਕ ਨੂੰ ਰਹਿਣ ਲਈ ਤਾਂ ਕੋਈ ਸੁਵਿਧਾ ਸਰਕਾਰ ਦੇ ਹੀ ਨਹੀਂ ਰਹੀ।
ਬਸ ਆਪਾਂ ਅਲੋਟਮੈਂਟ ਹੋ ਰਿਹਾ ਕਿ ਐਡੇ ਫੰਡ ਆ ਰਹੇ ਆ ਰਹੇ, ਪਰ ਲ- ਸ਼ਹਿਰ 'ਚ ਕੁਝ ਲੱਗ ਨਹੀਂ ਰਿਹਾ ਨਾ, ਕੁਝ ਦਿਖ ਨਹੀਂ ਰਿਹਾ। ਡਸਟਬਿਨ ਭਰੇ ਪਏ ਆ, ਉਹ ਕੋਈ ਨਹੀਂ ਹੈ ਨਾ, ਕੂੜਾ ਗਿਰਿਆ ਪਿਆ, ਉਹ ਗਿ- ਗਿਰਿਆ ਪਿਆ।
ਦੇਖੋ ਜੋ ਹਾਲਾਤ ਹੈ, ਬੱਸਾਂ ਵੀ ਲੰਘ ਰਹੀਆਂ ਨੇ, ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ।
ਮਾੜੇ ਹਾਲਾਤ ਹੈ, ਬੱਸਾਂ ਵੀ ਲੰਘ ਰਹੀ ਹੈ, ਕੁਝ ਵੀ ਵੱਡਾ ਹਾਦਸਾ। ਦੇਖੋ ਜੀ, ਗਊ ਆਪਣਾ ਕੋਈ ਬ- ਬੱਸ ਦੇ ਅੱਗੇ ਗਊ ਆ ਜੇ, ਕੁਛ ਆ ਜੇ, ਅਗਲਾ ਬ੍ਰੇਕ ਮਾਰੇ, ਘਬਰਾ ਜੇ ਸਵਾਰੀਆਂ ਦਾ ਤਾਂ ਉਸ ਟਾਈਮ ਹੀ ਤੁਸੀਂ ਹੈ ਨਾ, ਬੱਚਾ ਦੇਖੋ, ਸਕੂਲ ਦੇ ਬੱਚੇ ਵੀ ਜਾਂਦੇ ਆ, ਸਾਰਾ ਕੁਝ ਜਾਂਦੇ ਆ, ਗਊ ਅੱਗੇ ਆ ਜੇ, ਬੱਚੇ ਸਕੂਟਰੀ ਚਲਾ ਰਹੇ ਆ, ਕੁਛ ਕਰ ਰਹੇ ਹੈ ਨਾ, ਅਗਲੇ ਨਹੀਂ ਬ੍ਰੇਕ ਲੱਗਦੀ, ਅਗਲਾ ਹਾਈਪਰ ਹੋ ਜਾਂਦਾ ਉਸ ਟਾਈਮ ਹੀ।
ਇੱਕ ਰਾਹਗੀਰ ਦਾ ਕਹਿਣਾ ਵੀ ਇਹੀ ਵਰਡ ਹੈ ਜੀ ਸਾਡੇ ਨਾਲ, ਇਹ ਮੁੱਦਾ ਕੁਝ ਹੋਰ ਬਣ ਜਾਂਦਾ ਹੈ।
ਹਾਲਾਤ ਮਾੜੇ ਆ ਜੀ, ਕੋਈ ਇਹਦਾ ਮਤਲਬ ਸੁਣਨ ਵਾਲਾ ਹੈ ਨਹੀਂ। ਮੈਂ ਵੀ ਆਪਣੇ ਫੇਸਬੁੱਕ ਹੈਂਡਲ ਤੋਂ ਪਾਈ ਪਾ ਰਿਹਾ ਸੀ ਕਈ ਵਾਰ ਹੈ ਨਾ, ਕਰਿਆ ਇਹਨਾਂ ਨੂੰ ਸਰਕਾਰ ਨੂੰ ਜਾਗਣ ਦੀ, ਪਰ ਸਰਕਾਰ ਨੀਂਦ ਸੋ ਰੱਖੀ ਹੈ ਕੁੰਭਕਰਨ ਦੀ। ਇਹਨਾਂ ਨੇ ਜਾਗਣਾ ਨਹੀਂ, ਚਾਹੇ ਜਿੰਨੀ ਮਰਜ਼ੀ ਤੁਸੀਂ ਬੋਲ ਲਓ, ਜਿਵੇਂ ਮਰਜ਼ੀ ਇਹਨਾਂ ਨੂੰ ਜਗਾ ਲਓ, ਇਹ ਨਹੀਂ ਸੁ- ਜਾਗਣ ਵਾਲੇ। ਧੰਨਵਾਦ ਜੀ।
ਨੰਬਰ ਲੈ ਲਓ, ਮੈਂ WhatsApp ਤੇ ਹਾਈ ਭੇਜ, ਤੁਹਾਨੂੰ ਲਿੰਕ ਸ਼ੇਅਰ ਕਰਦਾ। Double nine one double four double three seven five. WhatsApp ਤੇ ਖਬਰ ਖਬਰ ਜਗਾ ਚੈਨਲ ਤਾਂ ਮੈਂ ਲਿੰਕ ਸ਼ੇਅਰ ਕਰਦਾ। ਦੇਖੋ ਲਾਈਵ ਤਸਵੀਰਾਂ ਇਸ ਸਮੇਂ ਜੋ ਕਿ ਤੁਹਾਡੇ ਨਾਲ ਸ਼ਾਮ ਦੇ ਟਾਈਮ ਦੇ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਤੁਸੀਂ ਜੁੜੇ ਹੋਏ ਹੋ ਮਨਜੀਤ ਸਿੰਘ ਦੇ ਨਾਲ। ਤੁਹਾਨੂੰ ਹਾਲਾਤ ਦਿਖਾਏ, ਇੱਕ ਰਾਹਗੀਰ ਵੀ ਸਾਨੂੰ ਇਹੀ ਕਹਿ ਕੇ ਗਏ ਨੇ ਵੀ ਬਹੁਤ ਮਾੜੇ ਹਾਲ ਹੈ ਇਸ ਸਮੇਂ, ਵੀ ਇੰਨੀਆਂ ਗਊਸ਼ਾਲਾ ਹੋਣ ਦੇ ਬਾਵਜੂਦ ਵੀ ਨਹੀਂ ਲਈ ਜਾ ਰਹੀ ਗਊ ਮਾਤਾ ਦੀ ਸਾਰ। ਸਿਰਫ ਗਊ ਮਾਤਾ ਦੇ ਨਾਮ ਤੇ ਚੰਦਾ ਹੀ ਹੈ ਜੋ ਇਕੱਠਾ ਕੀਤਾ ਜਾਂਦਾ ਹੈ, ਜੋ ਕਿ ਉਹਨਾਂ ਦੇ ਗਊ ਮਾਤਾ ਦੇ ਖਾਤੇ 'ਚ ਖਾਣ ਨੂੰ ਕੁਛ ਨਹੀਂ ਆਉਂਦਾ। ਪਰ ਦੇਖ ਰਹੇ ਹਾਂ ਕਿਸ ਤਰ੍ਹਾਂ ਦੌੜਦੇ ਅਵਾਰਾ ਪਸ਼ੂ। ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੀਆਂ ਤਸਵੀਰਾਂ ਜੋ ਕਿ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਹਨ। ਬੇਖੌਫ ਮੰਜ਼ਰ ਪਟਿਆਲੇ ਸ਼ਹਿਰ ਦਾ ਜੋ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਮੇਨ ਫਲਾਈਓਵਰ ਦੇ ਉੱਤੇ, ਪਟਿਆਲਾ ਦਾ ਪੁਰਾਣੇ ਬੱਸ ਸਟੈਂਡ ਦਾ ਫਲਾਈਓਵਰ।